ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਹੜ੍ਹਾਂ ਨਾਲ ਕਿੰਨਾ ਨੁਕਸਾਨ ਹੋਇਆ ਹੈ ਕਿੰਨੇ ਘਰ ਚੁੜੇ ਨੇ ਤੇ ਕਿੰਨੇ ਡੰਗਰ ਪਸ਼ੂ ਗਏ ਨੇ ਤੇ ਖੇਤੀ ਸਾਰੀ ਖਤਮ ਹੋ ਗਈ ਹੈ ਮੈਂ ਅਸੀਂ ਗੁਰੂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਹ ਪਾਸ ਬੰਦ ਕਰ ਦੇਵੇ ਸਾਨੂੰ ਮੀਂਹ ਨਹੀਂ ਚਾਹੀਦਾ ਕਿਉਂਕਿ ਅਸੀਂ ਬਹੁਤ ਔਖੇ ਹਾਂ ਕਿੰਨੇ ਸਾਰੇ ਲੋਕਾਂ ਨੂੰ ਦੇਖਦੀਆਂ ਤਾਂ ਬਹੁਤ ਦੁੱਖ ਆਉਂਦਾ ਹੈ ਤੇ ਮੈਂ ਬੇਨਤੀ ਕਰਦੀ ਹਾਂ ਵੀ ਜਿੰਨੇ ਵੀ ਲੋਕ ਹੈ ਆਪਣਾ ਦਿਲ ਫੁੱਲ ਜ਼ਰੂਰ ਪਾਉਣ ਹੈਲਪ ਕਰ ਆਪਣੇ ਨੇੜੇ ਨੇੜੇ ਪਿੰਡਾਂ ਦੀ ਜਿਨ੍ਹਾਂ ਨੂੰ ਜ਼ਰੂਰਤ ਹੈ ਰੋਟੀ ਦੀ ਪਾਣੀ ਦੀ ਕੱਪੜੇ ਦੀ ਦਵਾਈਆਂ ਦੀ ਤੇ ਹੋਰ ਖਾਣੇ ਪੀਣੇ ਦੀ ਹੋਰ ਚੀਜ਼ਾਂ ਦੀ ਪਸ਼ੂਆਂ ਵਾਸਤੇ ਕੁਝ ਵੀ ਹੈ ਡੰਗਰ ਚਾਰਾ ਉਹ ਜ਼ਰੂਰ ਭੇਜੋ ਤੇ ਅਸੀਂ ਵੀ ਆਪਣੇ ਪਿੰਡਾਂ ਦੀ ਬਦਲ ਕਰ ਰਹੇ ਹਾਂ ਕਿਉਂਕਿ ਸਾਡੇ ਪਿੰਡ ਨੇੜੇ ਵੀ ਪਾਣੀ ਆ ਗਿਆ ਉੱਥੇ ਵੀ ਅਸੀਂ ਬਦਲ ਕਰ ਰਹੇ ਹਾਂ ਤੇ ਮੈਂ ਸਾਰਿਆਂ ਨੂੰ ਅਰਦਾਸ ਕਰਦੀ ਆ ਪ੍ਰਮਾਤਮਾ ਅੱਗੇ ਵੀ ਸਾਰਿਆਂ ਨੂੰ ਸੁੱਖ ਸ਼ਾਂਤੀ ਦੇ ਤੇ ਇਹ ਹਣਾ ਦਾ ਕੰਮ ਕਰ ਜਾਈ ਵਾਹਿਗੁਰੂ ਕਰੀ ਸਾਰੇ ਅਰਦਾਸ ਕਰੋ ਜਦੋਂ ਸਾਰੇ ਰਲ ਕੇ ਅਰਦਾਸ ਕਰਦੇ ਆ ਤਾਂ ਵਾਹਿਗੁਰੂ ਜਰੂਰ ਸੁਣਦਾ ਹੈ ਤੁਸੀਂ ਵੀ ਸਾਰੇ ਅਰਦਾਸ ਕਰੋ ਪਲੀਜ਼ बस ਮੇਰੀ ਇਹ ਹੀ ਬੇਨਤੀ ਹੈ ਸਾਰਿਆਂ ਨੂੰ